ਪਰਬਤ ਅਤੇ ਸਿੱਧ। ਗੁਰੂ ਜੀ ਕਸ਼ਮੀਰ ਦੀ ਉਦਾਸੀ ਵਕਤ ਕੁਝ ਸਮਾਂ ਸ੍ਰੀਨਗਰ ਵੀ ਰੁਕੇ। ਫਿਰ ਉਹ ਉੱਤਰ ਦਿਸ਼ਾ ਵੱਲ ਚੱਲ ਪਏ। ਕਠਿਨ ਪਹਾੜੀਆਂ, ਸੰਘਣੇ ਜੰਗਲ ਅਤੇ ਫੁੱਲ-ਬੂਟਿਆਂ ਨੂੰ ਪਾਰ ਕਰਦੇ ਹੋਏ ਸੁਮੇਰ ਪਰਬਤ ਪਹੁੰਚੇ। ਉੱਥੇ ਉਹਨਾਂ ਨੂੰ ਬੜੇ ਪ੍ਰਸਿੱਧ ਸਿੱਧ ਮਿਲੇ। ਇਹ ਲੋਕ ਸੰਸਾਰ ਨੂੰ ਤਿਆਗ ਕੇ ਨਿਕੰਮਿਆਂ ਵਾਲਾ ਜੀਵਨ ਬਤੀਤ ਕਰ ਰਹੇ ਸਨ। ਕਰਾਮਾਤਾਂ ਦਾ ਡਰਾਵਾ ਦੇ ਕੇ ਪਹਾੜੀ ਲੋਕਾਂ ਨੂੰ ਉੱਲੂ ਬਣਾ ਕੇ ਬੜੀ ਐਸ਼ ਦਾ ਜੀਵਨ ਬਿਤਾ ਰਹੇ ਸਨ। ਇੱਕ ਸਧਾਰਨ ਬੰਦੇ ਨੂੰ ਸੁਮੇਰ ਪਰਬਤ 'ਤੇ ਪਹੁੰਚਿਆ ਵੇਖ ਕੇ ਉਹ ਹੈਰਾਨ ਹੋ ਗਏ ਅਤੇ ਝੱਟ ਗੁਰੂ ਜੀ ਦੇ ਦੁਆਲੇ ਆ ਜੁੜੇ। ਉਹ ਪੁੱਛਣ ਲੱਗੇ, "ਨਾ ਹੀ ਤੁਸੀਂ ਸਿੱਧ ਲੱਗਦੇ ਹੋ ਅਤੇ ਨਾ ਹੀ ਕੋਈ ਸੰਨਿਆਸੀ, ਫਿਰ ਕਿਹੜੀ ਸ਼ਕਤੀ ਤੁਹਾਨੂੰ ਇੱਥੇ ਲੈ ਆਈ ਹੈ?" ਗੁਰੂ ਜੀ ਨੇ ਉੱਤਰ ਦਿੱਤਾ, "ਮੈਂ ਸਰਵ ਸ਼ਕਤੀਮਾਨ ਪ੍ਰਭੂ ਦੇ ਨਾਮ ਦਾ ਜਾਪ ਕਰਦਾ ਹਾਂ। ਉਸ ਦੀ ਕਿਰਪਾ ਕਰਕੇ ਹੀ ਮੈਂ ਇੱਥੇ ਪਹੁੰਚ ਗਿਆ ਹਾਂ।" ਫਿਰ ਸਿੱਧਾਂ ਨੇ ਪੁੱਛਿਆ, "ਤੁਹਾਡਾ ਨਾਂ ਕੀ ਹੈ ਤੇ ਤੁਸੀਂ ਕਿਸ ਮੱਤ ਨਾਲ ਸੰਬੰਧਿਤ ਹੋ?" ਗੁਰੂ ਜੀ ਨੇ ਫਰਮਾਇਆ, "ਨਾਂ ਮੇਰਾ ਨਾਨਕ ਨਿਰੰਕਾਰੀ ਹੈ ਅਤੇ ਮੱਤ ਮੇਰਾ ਪਰਮਾਤਮਾ ਹੈ, ਉਸ ਦੀ ਰਚੀ ਕਾਇਨਾਤ ਨੂੰ ਪਿਆਰ ਕਰਨਾ ਹੈ।" ਫਿਰ ਸਿੱਧ ਕਹਿਣ ਲੱਗੇ, "ਤੁਸੀਂ ਮਾਤ ਲੋਕ ਵਿੱਚੋਂ ਆਏ ਹੋ, ਉੱਥੋਂ ਦਾ ਕੀ ਹਾਲ ਹੈ?" ਗੁਰੂ ਜੀ ਮੁਸਕਰਾ ਕੇ ਬੋਲੇ, "ਤੁਸੀਂ ਤਾਂ ਡਰ ਦੇ ਮਾਰੇ ਮਾਤ ਲੋਕ ਨੂੰ ਛੱਡ ਕੇ ਇੱਥੇ ਲੁਕ ਕੇ ਬੈਠੇ ਹੋ, ਹੁਣ ਤੁਹਾਨੂੰ ਮਾਤ ਲੋਕ ਨਾਲ ਕੀ ਮਤਲਬ? ਜੇ ਤੁਹਾਡੇ ਵਰਗੇ ਸਿੱਧੀਆਂ ਦੇ ਮਾਲਕ ਹੀ ਪਹਾੜਾਂ ਉੱਤੇ ਚੜ੍ਹ ਕੇ ਛੁਪ ਜਾਣਗੇ ਤਾਂ ਗਰੀਬ ਪਹਾੜੀਆਂ ਨੂੰ ਲੁੱਟ-ਲੁੱਟ ਖਾਈ ਜਾਣ ਤਾਂ ਮਾਤ ਲੋਕ ਦੀ ਕੌਣ ਸਾਰ ਲਵੇਗਾ? ਅੱਜ ਮਾਤ ਲੋਕ ਵਿੱਚ ਹਨੇਰ ਮੱਚਿਆ ਹੈ, ਹਰ ਪਾਸੇ ਕੂੜ ਦਾ ਪਸਾਰਾ ਹੈ। ਸੱਚ ਤੇ ਧਰਮ ਤੁਹਾਡੇ ਵਾਂਗ ਲੁਕ ਕੇ ਬੈਠ ਗਏ। ਰਾਜੇ ਪਰਜਾ ਦੀ ਰੱਖਿਆ ਕਰਨ ਦੀ ਬਜਾਏ ਉਲਟਾ ਉਹਨਾਂ 'ਤੇ ਹੀ ਜ਼ੁਲਮ ਢਾਹ ਰਹੇ ਨੇ। ਪਰਜਾ ਕੁਰਲਾ ਰਹੀ ਹੈ, ਪਰ ਉਹਨਾਂ ਦਾ ਕੋਈ ਅਗਵਾਈ ਨਹੀਂ ਕਰ ਰਿਹਾ। ਤੁਸੀਂ ਵਿਹਲੜ ਇਹਨਾਂ ਪਹਾੜਾਂ ਉੱਤੇ ਚੜ੍ਹ ਬੈਠੇ ਹੋ, ਕਿਉਂ ਨਹੀਂ ਮਾਤ ਲੋਕ ਵਿੱਚ ਜਾ ਕੇ ਲੋਕਾਂ ਦੇ ਦੁੱਖਾਂ ਦੇ ਭਾਈਵਾਲ ਬਣਦੇ?" ਗੁਰੂ ਜੀ ਦੀ ਇਹ ਗੱਲ ਸੁਣ ਕੇ ਸਿੱਧ ਬੋਲੇ, "ਸਾਡੇ ਅਨੇਕਾਂ ਚੇਲੇ ਮਾਤ ਲੋਕ ਵਿੱਚ ਵਿਚਰ ਰਹੇ ਹਨ ਅਤੇ ਉਹ ਲੋਕਾਂ ਦਾ ਕਲਿਆਣ ਕਰ ਰਹੇ ਹਨ।" ਸਿੱਧਾਂ ਦੀ ਇਸ ਟਿੱਪਣੀ ਉੱਤੇ ਗੁਰੂ ਜੀ ਜਲਾਲ ਵਿੱਚ ਆ ਕੇ ਬੋਲੇ, "ਉਹਨਾਂ ਮੰਗਤਿਆਂ ਨੇ ਕਿਸੇ ਦਾ ਕੀ ਕਲਿਆਣ ਕਰਨਾ ਹੈ, ਜਿਹੜੇ ਆਪ ਹੀ ਦਰੋਂ-ਦਰੋਂ ਮੰਗਦੇ ਨੇ। ਉਹ ਤਾਂ ਕੇਵਲ ਆਪਣੇ ਭੇਖ ਦਾ ਮੁੱਲ ਵੱਟ ਰਹੇ ਨੇ। ਝੂਠੀਆਂ ਕਰਾਮਾਤਾਂ ਦਾ ਡਰਾਵਾ ਦੇ ਕੇ ਉਹ ਲੋਕਾਂ ਨੂੰ ਲੁੱਟ ਰਹੇ ਨੇ।" ਸਿੱਧਾਂ ਨੂੰ ਹੁਣ ਕੋਈ ਗੱਲ ਨਹੀਂ ਸੀ ਆਉਂਦੀ। ਉਹਨਾਂ ਵਿਚਾਰ ਬਣਾਇਆ ਕਿ ਇਹਨਾਂ ਨੂੰ ਆਪਣੀ ਜਾਦੂ ਸ਼ਕਤੀ ਵਿਖਾ ਕੇ ਭਰਮਾਈਏ। ਇਸ ਲਈ ਉਹਨਾਂ ਗੁਰੂ ਜੀ ਨੂੰ ਇੱਕ ਕਟੋਰਾ ਦੇ ਕੇ ਸਰੋਵਰ ਵਿੱਚੋਂ ਪਾਣੀ ਲਿਆਉਣ ਲਈ ਕਿਹਾ। ਜਦ ਗੁਰੂ ਜੀ ਸਰੋਵਰ 'ਤੇ ਗਏ ਤਾਂ ਉਹਨਾਂ ਵੇਖਿਆ ਕਿ ਸਰੋਵਰ ਹੀਰੇ ਜਵਾਹਰਾਤ ਨਾਲ ਭਰਿਆ ਸੀ। ਗੁਰੂ ਜੀ ਸਮਝ ਗਏ ਕਿ ਸਿੱਧਾਂ ਨੇ ਉਹਨਾਂ ਨੂੰ ਲਾਲਚ ਦੇ ਕੇ ਭਰਮਾਉਣ ਦਾ ਯਤਨ ਕੀਤਾ ਹੈ। ਉਹ ਵਾਪਸ ਆ ਕੇ ਕਹਿਣ ਲੱਗੇ, "ਨਾਥ ਜੀ, ਸਰੋਵਰ ਵਿੱਚ ਪਾਣੀ ਨਹੀਂ ਹੈ।" ਜਦ ਸਿੱਧਾਂ ਇਹ ਵੇਖਿਆ ਕਿ ਗੁਰੂ ਜੀ ਉੱਤੇ ਜਾਦੂ ਸ਼ਕਤੀ ਨਹੀਂ ਚੱਲ ਸਕਦੀ ਤਾਂ ਉਹਨਾਂ ਨੇ ਆਪਣੀ ਹਾਰ ਮੰਨ ਲਈ। ਗੁਰੂ ਜੀ ਕੁਝ ਦਿਨ ਉਹਨਾਂ ਪਾਸ ਠਹਿਰ ਕੇ ਸੱਚੇ ਮਾਰਗ ਦਾ ਗਿਆਨ ਦਿੰਦੇ ਰਹੇ। ਸੁਮੇਰ ਪਰਬਤ ਤੋਂ ਗੁਰੂ ਜੀ ਨੇਪਾਲ, ਸਿੱਕਮ, ਭੂਟਾਨ ਅਤੇ ਤਿੱਬਤ ਦੇ ਰਸਤੇ ਚੀਨ ਦੇਸ਼ ਵਿੱਚ ਪੁੱਜੇ। ਚੀਨ ਵਿੱਚ ਨਾਨਕਿਨ ਵਿਖੇ ਇੱਕ ਧਰਮਸ਼ਾਲਾ ਕਾਇਮ ਕੀਤੀ। ਨਾਨਕਿਨ ਸ਼ਹਿਰ ਦਾ ਨਾਂ ਗੁਰੂ ਜੀ ਦੇ ਨਾਂ ਉੱਤੇ ਹੀ ਰੱਖਿਆ ਦੱਸਿਆ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।